ਆਪਣੇ ਪਤੀ ਨੂੰ ਜਿਸ ਨੇ ਧੋਖਾ ਦਿੱਤਾ ਆਪਣੇ ਆਸ਼ਕ ਨਾਲ ਰਲ ਕੇ, ਉਸ ਕੁੜੀ ਦੀ ਮਾਂ ਸਾਹਮਣੇ ਆਈ ਆ। ਉਸ ਨੇ ਬੜੇ ਹੀ ਹੈਰਾਨੀਜਨਕ ਖੁਲਾਸੇ ਕੀਤੇ ਆ, ਜਿਸ ਨੂੰ ਸੁਣ ਕੇ ਸਭ ਦੇ ਹੋਸ਼ ਉੱਡ ਗਏ। ਸਭ ਇਹ ਸੋਚਣ ਲੱਗੇ ਕਿ ਜੇ ਇੱਦਾਂ ਦੀ ਸੀ ਤਾਂ ਤੁਸੀਂ ਪਹਿਲਾਂ ਇਸ ਦਾ ਵਿਆਹ ਹੀ ਨਹੀਂ ਸੀ ਕਰਨਾ। ਤੁਹਾਨੂੰ ਪਤਾ ਸੀ ਜੇ ਇਸ ਕੁੜੀ ਦਾ ਹੋਰ ਕਿਤੇ ਗੱਲਬਾਤ ਆ ਤਾਂ ਤੁਸੀਂ ਹੋਰ ਕਿਸੇ ਮਾਪਿਆਂ ਦੇ ਪੁੱਤ ਨੂੰ ਉਸ ਦੀ ਉਸ ਦਾ ਪਰਿਵਾਰ ਤਬਾਹ ਕਰਨ ਦੀ ਕੀ ਲੋੜ ਸੀ? ਇਸ ਨੂੰ ਪਹਿਲਾਂ ਹੀ ਉਸ ਨਾਲ ਤੋਰ ਦਿੰਦੇ। ਇਹ ਲੋਕਾਂ ਦਾ ਕਹਿਣਾ ਕਿ ਜੇਕਰ ਮਾਂ ਨੂੰ ਪਤਾ ਸੀ ਘਰੇ ਕਿ ਇਹ ਹੋਰ ਕਿਸੇ ਮੁੰਡੇ ਨੂੰ ਪਿਆਰ ਕਰਦੀ ਆ ਤਾਂ ਉਸ ਨੂੰ ਪਹਿਲਾਂ ਹੀ ਉਸ ਦੇ ਨਾਲ ਤੋਰ ਦਿੰਦੇ। ਪਰ ਪੈਸਾ ਇੱਕ ਅਜਿਹੀ ਚੀਜ਼ ਆ, ਪਿਆਰ ਵੀ ਉਸ ਚੀਜ਼ ਨੂੰ ਨਹੀਂ ਕਵਰ ਕਰ ਸਕਦਾ ਜਿੱਥੇ ਪੈਸੇ ਨੇ ਕਵਰ ਕਰਨਾ, ਕਿਉਂਕਿ ਆਪਾਂ ਵੇਖਿਆ ਜੋ ਕੁਝ ਵੀ ਹੋਇਆ ਇਹ ਸਾਰਾ ਕੁਛ ਪੈਸੇ ਕਰਕੇ ਹੋਇਆ। ਪਿਆਰ ਆਪਣੀ ਜਗ੍ਹਾ, ਪੈਸਾ ਆਪਣੀ ਜਗ੍ਹਾ, ਪਰ ਉਸ ਕੁੜੀ ਨੇ ਦੋਨਾਂ ਚੀਜ਼ਾਂ ਨੂੰ ਇਕੱਠੇ ਜੋ ਰੱਖਣ ਦੀ ਕੋਸ਼ਿਸ਼ ਕੀਤੀ ਤੇ ਜਿਸ ਦਾ ਨਤੀਜਾ ਆਪਾਂ ਦੇਖਿਆ ਕਿ ਇੱਕ ਮੁੰਡੇ ਨੂੰ ਜਿਸ ਦਾ ਪਰਿਵਾਰ ਤਬਾਹ ਹੋ ਗਿਆ, ਮਾਪਿਆਂ ਦਾ ਇਕਲੌਤਾ ਪੁੱਤ ਜੋ ਇਸ ਦੁਨੀਆ ਤੋਂ ਚਲਾ ਗਿਆ। ਇਸ ਦੀ ਵਜ੍ਹਾ ਉਸ ਦਾ ਪਰਿਵਾਰ ਵੀ ਆ, ਕਿਉਂਕਿ ਹੋ ਸਕਦਾ ਲੋਕ ਇਹ ਵੀ ਕਹਿ ਰਹੇ ਆ ਕਿ ਉਸ ਦੇ ਪਰਿਵਾਰ ਨੂੰ ਜਦੋਂ ਉਹਨਾਂ ਨੇ ਦੱਸਿਆ ਤਾਂ ਸਾਰੀ ਗੱਲਬਾਤ ਕਿਉਂ ਨਹੀਂ ਕੀਤੀ? ਜਦੋਂ ਉਸ ਦੇ ਪਰਿਵਾਰ ਨੂੰ ਪਤਾ ਲੱਗਿਆ ਤਾਂ ਉਸ ਉੱਪਰ ਕਾਰਵਾਈ ਕਰਦੇ। ਜਦੋਂ ਕੁੜੀ ਦੇ ਪਰਿਵਾਰ ਨੂੰ ਸਾਰਾ ਕੁਝ ਪਤਾ ਲੱਗਿਆ ਤਾਂ ਉਸ ਨੂੰ ਪਹਿਲਾਂ ਹੀ ਜੋ ਬਣਦੀ ਸਜ਼ਾ ਸੀ ਉਹ ਦਿੰਦੇ। ਕਾਨੂੰਨ ਨੇ ਤਾਂ ਬਾਅਦ 'ਚ ਦੇਣੀ ਸੀ, ਪਹਿਲਾਂ ਆਪ ਜੋ ਉਸ ਨੂੰ ਸਜ਼ਾ ਦੀ ਉਹ ਹੱਕਦਾਰ ਸੀ ਉਹ ਸਜ਼ਾ ਉਸ ਨੂੰ ਆਪਣੇ ਹੱਥੀਂ ਦਿੰਦੇ, ਕਿਉਂਕਿ ਉਹਨਾਂ ਕੋਲ ਹੀ ਉਹ ਰਹੀ। ਜੋ ਉਹਨਾਂ ਨੇ ਦੱਸਿਆ ਕਿ ਉਹਨਾਂ ਕੋਲ ਵੱਡੀ ਹੋਈ, ਉਹਨਾਂ ਨੇ ਪੜ੍ਹਾਇਆ ਲਿਖਾਇਆ, ਉਹਨਾਂ ਦੀ ਵੀ ਉਸਨੇ ਕਦਰ ਨਹੀਂ ਕੀਤੀ ਤੇ ਬੇਬਾਰੇ ਹੋ ਕੇ ਜੋ ਉਸਨੇ ਕਦਮ ਚੱਕਿਆ, ਸਾਰਿਆਂ ਨੂੰ ਹੀ ਇਸ ਦਾ ਨਤੀਜਾ ਬੜਾ ਲੰਮਾ ਭੁਗਤਣਾ ਪਵੇਗਾ, ਕਿਉਂਕਿ ਇਹ ਗੱਲ ਹੁਣ ਆਉਣ ਵਾਲੀਆਂ ਪੀੜ੍ਹੀਆਂ ਤੱਕ ਵੀ ਯਾਦ ਰੱਖੀ ਜਾਵੇਗੀ ਕਿ ਇਸ ਪਰਿਵਾਰ ਦੇ ਵਿੱਚੋਂ ਇੱਕ ਔਰਤ ਸੀ ਜਿਸ ਨੇ ਆਪਣੇ ਨਾਲ ਨਾਲ ਹੋਰ ਘਰ ਦਾ ਘਰ ਵੀ ਤਬਾਹ ਕਰ ਦਿੱਤਾ। ਆਪ ਤਾਂ ਇਹ ਹੁਣ ਸਾਰੀ ਉਮਰ ਜੇਲ੍ਹ 'ਚ ਰਹੇਗੀ, ਪਰ ਇਸ ਨੇ ਇੱਕ ਹੋਰ ਮਾਪਿਆਂ ਦਾ ਪੁੱਤ ਜੋ ਇਸ ਨੂੰ ਪਿਆਰ ਕਰਦਾ ਸੀ ਉਸ ਨੂੰ ਇਸ ਜਹਾਨ ਤੋਂ ਤੋਰ ਦਿੱਤਾ, ਉਸ ਨਾਲ ਐਡਾ ਵੱਡਾ ਧੋਖਾ ਕਮਾਇਆ, ਉਹ ਵੀ ਕਿਸੇ ਬਗਾਨੇ ਮੁੰਡੇ ਨਾਲ ਜਿਸ ਨਾਲ ਉਸ ਦਾ ਕੋਈ ਰਿਸ਼ਤਾ ਨਹੀਂ ਸੀ, ਕਿਉਂਕਿ ਲਾਵਾਂ ਉਸਨੇ ਗੁਰਵਿੰਦਰ ਸਿੰਘ ਨਾਲ ਲਈਆਂ ਸੀ, ਦੂਜੇ ਨਾਲ ਉਸ ਦਾ ਕੋਈ ਪਿਆਰ ਨਹੀਂ ਸੀ। ਇਸ ਕਰਕੇ ਇਹ ਜੋ ਘਟਨਾ ਹੋਈ ਆ, ਇਸ ਦਾ ਅੱਜ ਤਾਂ ਜੋ ਨਤੀਜਾ ਭੁਗਤਣਾ ਪੈ ਰਿਹਾ, ਇਹ ਸਾਰੀ ਉਮਰ ਇਸੇ ਦਾਗ ਨਾਲ ਹੀ ਉਸ ਨੂੰ ਜਿਉਣਾ ਪਵੇਗਾ ਤੇ ਉਸ ਦੇ ਪਰਿਵਾਰ ਨੂੰ ਵੀ ਇਸੇ ਦਾਗ ਨਾਲ ਹੀ ਜਿਉਣਾ ਪਵੇਗਾ।